ਸਤਿ ਸ੍ਰੀ ਅਕਾਲ ਸਾਰਿਆਂ ਨੂੰ, Sifat Punjab YouTube channel ਵਿੱਚ ਤੁਹਾਡਾ ਸਵਾਗਤ ਹੈ।
ਅੱਜ ਦੀ ਵੀਡੀਓ ਵਿੱਚ ਤੁਹਾਨੂੰ ਜਾਣਕਾਰੀ ਦੇਣ ਜਾ ਰਹੇ ਹਾਂ ਈ ਸ਼ਰਮ ਕਾਰਡ ਤੇ ਲੇਬਰ ਕਾਰਡ ਵਿੱਚ ਕੀ ਫਰਕ ਹੈ, ਕੌਣ ਲੋਕੀ ਬਣਾ ਸਕਦੇ ਨੇ, ਤਾਂ ਇਹਦੇ ਕੀ ਕੀ ਫਾਇਦੇ ਨੇ, ਸਾਰੀ ਡਿਟੇਲ ਦੇ ਵਿੱਚ ਜਾਣਕਾਰੀ ਦਿੰਨੇ ਆ। ਨਵੇਂ ਜੋ ਹੈ ਜਰੂਰ ਕਰਿਓ। ਲੇਬਰ ਕਾਰਡ ਕੀ ਹੁੰਦਾ ਹੈ? ਪਹਿਲੀ ਆਪਾਂ ਗੱਲ ਕਰਦੇ ਹਾਂ ਲੇਬਰ ਕਾਰਡ ਬਾਰੇ। ਜੋ ਦੇਸ਼ ਦੇ ਵਿੱਚ ਮਜ਼ਦੂਰੀ ਕਰਦੇ ਨੇ ਜ਼ਿਆਦਾਤਰ ਲੋਕ ਜਾਂ ਖੇਤੀਬਾੜੀ ਕਰਦੇ ਨੇ, ਜੋ ਇਹਨਾਂ ਦੇ ਪਰਿਵਾਰ ਹੁੰਦੇ ਹਨ, ਉਹਨਾਂ ਨੂੰ ਸਹੀ ਲਾਭ ਮਿਲ ਸਕੇ, ਸੈਂਟਰ ਤੇ ਸਟੇਟ ਨੇ ਮਿਲ ਕੇ ਇੱਕ ਲੇਬਰ ਕਾਰਡ ਬਣਾਇਆ ਹੈ। ਠੀਕ ਹੈ ਜੀ, ਜੋ ਇੱਕ ਪ੍ਰੂਫ ਦੇ ਤੌਰ ਤੇ ਕੰਮ ਕਰਦਾ ਹੈਗਾ। ਜਿਵੇਂ ਆਪਾਂ ਕਹਿ ਸਕਦੇ ਹਾਂ, ਜਿਵੇਂ ਆਪਣਾ ਰਾਸ਼ਨ ਕਾਰਡ ਹੁੰਦਾ, ਉਵੇਂ ਹੀ ਲੇਬਰ ਕਾਰਡ ਹੁੰਦਾ ਹੈ। ਭਾਰਤ ਦੇ ਵਿੱਚ ਦੋ ਤਰ੍ਹਾਂ ਦੇ ਲੇਬਰ ਕਾਰਡ ਬਣਾਏ ਜਾਂਦੇ ਆ। ਇੱਕ ਤਾਂ ਹੈਗਾ ਜੀ ਸਮਾਜਿਕ ਕਾਰਡ, ਦੂਸਰਾ ਹੈਗਾ ਬਿਲਡਿੰਗ ਕਾਰਡ। ਸਮਾਜਿਕ ਕਾਰਡ ਦੇ ਵਿੱਚ ਉਹ ਲੋਕੀ ਬਣਾ ਸਕਦੇ ਆ ਜੋ ਖੇਤੀ ਕਰਦੇ ਨੇ, ਤੇ ਜਿਹੜਾ ਹੈਗਾ ਬਿਲਡਿੰਗ ਕਾਰਡ, ਬਿਲਡਿੰਗ ਕਾਰਡ ਦੇ ਵਿੱਚ ਉਹ ਲੋਕੀ ਬਣਾ ਸਕਦੇ ਨੇ ਜੋ ਮਜ਼ਦੂਰ ਕਰਦੇ ਨੇ ਜਾਂ ਕਿਸੇ ਕੰਪਨੀ ਦੇ ਵਿੱਚ ਕੰਮ ਕਰਦੇ ਨੇ, ਭਾਵ ਕਿ ਲੇਬਰ ਦਾ ਕੰਮ ਕਰਦੇ ਨੇ, ਉਹ ਲੋਕੀ ਬਣਾ ਸਕਦੇ ਨੇ। ਲੇਬਰ ਕਾਰਡ ਦੇ ਵਿੱਚ ਤੁਹਾਨੂੰ ਇਹਦੇ ਫਾਇਦੇ ਬਾਰੇ ਦੱਸਦੇ ਹਾਂ। ਲੇਬਰ ਕਾਰਡ ਦੇ ਵਿੱਚ ਮੁਫਤ ਬੀਮਾ ਮਿਲਦਾ ਹੈ, ਸਿੱਖਿਆ ਮੁਫਤ ਮਿਲਦੀ ਹੈ, ਦੁਰਘਟਨਾਵਾਂ ਹੋ ਜਾਂਦੀ ਹੈ, ਸਰਕਾਰ ਉਹਦੇ ਵਿੱਚ ਸਹਾਇਤਾ ਦਿੰਦੀ ਹੈ, ਸਾਈਕਲ ਸਹਾਇਤਾ ਹੋ ਗਈ, ਹੋਮ ਲੋਨ ਹੋ ਗਿਆ, ਕਾਫੀ ਇਹਦੇ ਵਿੱਚ ਸਹੂਲਤਾਂ ਮਿਲਦੀਆਂ। ਉਹ ਡਿਪੈਂਡ ਕਰਦਾ ਹੈਗਾ ਸਟੇਟ ਦੀ ਸਰਕਾਰ ਤੇ। ਕਈ ਸਟੇਟਾਂ ਵਿੱਚ ਤਾਂ ਇਹ ਸਾਰੇ ਲਾਭ ਮਿਲਦੇ ਆ, ਕਈ ਸਟੇਟਾਂ ਵਿੱਚ ਸਰਕਾਰ ਲੋਕਾਂ ਤੱਕ ਇਹ ਸਹੂਲਤਾਂ ਨਹੀਂ ਪਹੁੰਚਾ ਰਹੀ। ਠੀਕ ਹੈ ਜੀ, ਤਾਂ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇਹਦੇ ਬਾਰੇ ਹੋ ਗਈ, ਆਪਾਂ ਲੇਬਰ ਕਾਰਡ ਬਾਰੇ ਤੁਹਾਨੂੰ ਦੱਸ। ਤਾਂ ਇਹਦੇ ਵਿੱਚ ਲੇਬਰ ਕਾਰਡ ਹੈ ਜਿਹੜਾ ਹੁਣ ਪਹਿਲਾਂ ਬਣ ਰਹੇ ਨੇ, ਪੰਜਾਬ ਦੇ ਵਿੱਚ ਵੀ ਬਣ ਰਹੇ ਨੇ। ਤਾਂ ਇਹਦੇ ਵਿੱਚ ਹੁਣ ਆਪਾਂ ਗੱਲ ਕਰਦੇ ਹਾਂ ਈ ਸ਼ਰਮ ਕਾਰਡ। ਠੀਕ ਹੈ ਜੀ, ਜੋ ਨਵਾਂ ਪੋਰਟਲ ਸੈਂਟਰ ਦਾ ਹੈਗਾ, ਇਹ ਬਣਾਇਆ ਹੈਗਾ, ਨਵਾਂ ਪੋਰਟਲ ਤਿਆਰ ਕੀਤਾ। ਇਹਦੇ ਵਿੱਚ ਈ ਸ਼ਰਮ ਕਾਰਡ ਕੀ ਹੁੰਦਾ, ਇਹਦੇ ਬਾਰੇ ਡਿਟੇਲ ਦੇ ਵਿੱਚ ਜਾਣਕਾਰੀ ਦਿੰਦੇ ਹਾਂ। ਇਸ ਵਿੱਚ ਉਹ ਸਾਰੇ ਹੀ ਬਣਾ ਸਕਦੇ ਨੇ ਜੋ ਮਜ਼ਦੂਰੀ ਦਾ ਕੰਮ ਕਰਦੇ ਆ। ਠੀਕ ਹੈ ਜੀ, ਅਨਆਰਗੇਨਾਈਜ਼ਡ ਸੈਕਟਰ ਦੇ ਵਿੱਚ ਕੰਮ ਕਰਦੇ ਨੇ, ਜਿਨ੍ਹਾਂ ਨੂੰ ਕੋਈ ਪੀਐਫ ਨਹੀਂ ਮਿਲਦਾ, ਈਐਸਆਈ ਨਹੀਂ ਮਿਲਦਾ, ਕੁਝ ਨਹੀਂ ਮਿਲਦਾ। ਠੀਕ ਹੈ ਜੀ, ਉਹ ਲੋਕੀ ਬਣਾ ਸਕਦੇ ਨੇ। ਜਿਹੜਾ ਹੈਗਾ ਲੇਬਰ ਕਾਰਡ, ਲੇਬਰ ਕਾਰਡ ਜਿਹੜਾ ਹੈਗਾ ਉਹ ਹੈਗਾ ਗਾ ਵੀ ਜਿੱਥੇ ਸਰਕਾਰੀ ਕਿਤੇ ਵੀ ਕੰਮ ਚੱਲਦਾ, ਉੱਥੇ ਲੇਬਰ ਦੀ ਜ਼ਰੂਰਤ ਪੈਂਦੀ ਹੈ, ਤਾਂ ਉੱਥੇ ਪੀਐਫ ਵਗੈਰਾ ਮਿਲਦਾ ਹੈਗਾ, ਤਾਂ ਉੱਥੇ ਉਹ ਲੇਬਰ ਕੰਮ ਕਰਦੇ ਆ। ਠੀਕ ਹੈ ਜੀ, ਉਹ ਲੋਕੀ ਬਣਾਉਂਦੇ ਆ ਉੱਥੇ, ਉਹਨਾਂ ਨੂੰ ਪੀਐਫ ਵੀ ਮਿਲਦਾ, ਈਐਸਆਈ ਵਗੈਰਾ ਮਿਲਦਾ, ਸਾਰਾ ਕੁਝ। ਤਾਂ ਜਿਹੜਾ ਈ ਸ਼ਰਮ ਕਾਰਡ, ਇਹਦੇ ਵਿੱਚ ਕੋਈ ਕੰਡੀਸ਼ਨ ਨਹੀਂ ਰੱਖੀ, ਜਿਨ੍ਹਾਂ ਨੂੰ ਪੀਐਫ ਨਹੀਂ ਮਿਲਦਾ, ਈਐਸਆਈ ਨਹੀਂ ਮਿਲਦਾ, ਕੁਝ ਨਹੀਂ ਮਿਲਦਾ, ਉਹ ਬਣਾ ਸਕਦੇ ਨੇ। ਇਹਦੇ ਵਿੱਚ ਜਿਵੇਂ ਰਿਕਸ਼ਾ ਚਾਲਕ ਹੋ ਗਿਆ, ਸਬਜ਼ੀ ਉਗਾਉਣ ਵਾਲੇ ਹੋ ਗਏ, ਮਕੈਨਿਕ ਹੋ ਗਿਆ, ਬਿਲਡਿੰਗ ਹੋ ਗਿਆ, ਪੇਂਟਰ ਹੋ ਗਿਆ, ਜਾਂ ਕੋਈ ਖੇਤੀਬਾੜੀ ਦਾ ਅਲੱਗ-ਅਲੱਗ ਕੰਮ ਕਰਦੇ ਆ, ਉਹ ਲੋਕੀ ਬਣਾ ਸਕਦੇ ਆ, ਜਾਂ ਸਰਕਾਰੀ ਸੰਗਠਨ ਵਿੱਚ ਕੰਮ ਨਹੀਂ ਕਰਦੇ, ਉਹ ਲੋਕੀ ਬਣਾ ਸਕਦੇ ਆ। ਭਾਵ ਕਿ ਸਾਰੇ ਲੋਕੀ ਬਣਾ ਸਕਦੇ ਆ ਇਹਦੇ ਵਿੱਚ। ਇਹਦੇ ਵਿੱਚ ਕੋਈ ਕੰਡੀਸ਼ਨ ਨਹੀਂ ਰੱਖੀ ਗਈ। ਤੁਸੀਂ ਆਨਲਾਈਨ ਬਹੁਤ ਸੌਖੇ ਤਰੀਕੇ ਨਾਲ ਬਣਾ ਸਕਦੇ ਹੋ। ਲਿੰਕ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਮੈਂਸ਼ਨ ਕੀਤਾ ਹੋਇਆ, ਉੱਥੇ ਜਾ ਕੇ ਇਸ ਨੂੰ ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਸੌਖੇ ਤਰੀਕੇ ਨਾਲ ਹਰ ਕੋਈ ਇਸ ਨੂੰ ਬਣਾ ਸਕਦਾ। ਈ ਸ਼ਰਮ ਕਾਰਡ ਦੇ ਵਿੱਚ ਫਿਲਹਾਲ ਕੋਈ ਇਹਦੇ ਵਿੱਚ ਲਾਭ ਨਹੀਂ ਮਿਲ ਰਿਹਾ। ਕਈ ਇਹਦੇ ਵਿੱਚ ਕਹਿ ਰਹੇ ਸਨ ਕਿ 3 ਲੱਖ ਦਾ ਲਾਭ ਮਿਲ ਰਿਹਾ, ਇਹਦੇ ਵਿੱਚ ਕੋਈ ਲਾਭ ਫਿਲਹਾਲ ਨਹੀਂ ਮਿਲ ਰਿਹਾ, ਸਿਰਫ ਤੁਹਾਡੀ ਰਜਿਸਟ੍ਰੇਸ਼ਨ ਹੋ ਰਹੀ ਹੈ। ਜਿਹੜਾ ਲੇਬਰ ਕਾਰਡ, ਉਹਦੇ ਵਿੱਚ ਪਹਿਲਾਂ ਤੋਂ ਹੀ ਲਾਭ ਮਿਲ ਰਹੇ ਨੇ, ਕਾਫੀ ਲਾਭ ਮਿਲ ਰਹੇ ਨੇ ਉਹਦੇ ਵਿੱਚ, ਤੁਹਾਨੂੰ ਦੱਸ ਚੁੱਕੇ ਹਾਂ। ਈ ਸ਼ਰਮ ਕਾਰਡ ਤੁਸੀਂ ਬਣਾ ਲਓ, ਜਦੋਂ ਵੀ ਹੁਣ ਕੋਈ ਵੀ ਸਕੀਮ ਆਉਂਦੀ ਹੈ ਸੈਂਟਰ ਦੀ, ਤਾਂ ਤੁਹਾਨੂੰ ਈ ਸ਼ਰਮ ਕਾਰਡ ਦੇ ਤੁਹਾਨੂੰ ਉਹਦੇ ਵਿੱਚ ਬੈਨੀਫਿਟ ਮਿਲਣੇ ਨੇ ਕਾਫੀ। ਤਾਂ ਤੁਸੀਂ ਈ ਸ਼ਰਮ ਕਾਰਡ ਬਣਾ ਸਕਦੇ ਹੋ। ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਮੈਂਸ਼ਨ ਕੀਤਾ ਲੇਬਰ ਕਾਰਡ ਦਾ ਵੀ ਤੇ ਈ ਸ਼ਰਮ ਕਾਰਡ ਦਾ ਵੀ। ਠੀਕ ਹੈ ਜੀ, ਉਹ ਤੁਸੀਂ ਦੋਨੇ ਬਣਾ ਸਕਦੇ ਹੋ ਜੇ ਬਣਾਉਣਾ ਚਾਹੁੰਦੇ ਹੋ।
ਤਾਂ ਇਹਦੇ ਵਿੱਚ ਆਉਣ ਵਾਲੇ ਟਾਈਮ ਵਿੱਚ ਤੁਹਾਨੂੰ ਇਹਦੀਆਂ ਸਹੂਲਤਾਂ ਮਿਲਣਗੀਆਂ। ਤਾਂ ਕਰਕੇ ਦੋਸਤੋ, ਤੁਹਾਨੂੰ ਇਹਦੇ ਵਿੱਚ ਇਹੀ ਜਾਣਕਾਰੀ ਲੈ ਕੇ ਇਸ ਇਹਦੇ ਵਿੱਚ ਕੀ ਡਿਫਰੈਂਸ ਹੈ, ਤਾਂ ਇਹਦੇ ਵਿੱਚ ਡਿਫਰੈਂਸ ਇਹੀ ਹੈਗਾ, ਜਿਹੜਾ ਈ ਸ਼ਰਮ ਕਾਰਡ ਇਹਦੇ ਵਿੱਚ ਬਹੁਤ ਸੌਖੇ ਤਰੀਕੇ ਨਾਲ ਹਰ ਕੋਈ ਬਣਾ ਸਕਦਾ, ਜਿਹੜਾ ਲੇਬਰ ਕਾਰਡ ਹੈ ਥੋੜ੍ਹਾ ਜਿਹਾ ਔਖਾ ਬਣਦਾ ਹੈਗਾ। ਤਾਂ ਕਰਕੇ ਤੁਸੀਂ ਈ ਸ਼ਰਮ ਕਾਰਡ ਬਣਾ ਸਕਦੇ ਹੋ। ਤਾਂ ਇਹ ਆਉਣ ਵਾਲੇ ਸਮੇਂ ਵਿੱਚ ਤੁਹਾਨੂੰ ਇਹਦੀਆਂ ਬਹੁਤ ਸਾਰੀਆਂ ਜਿਹੜੇ ਫਾਇਦੇ ਮਿਲਣ ਵਾਲੇ ਨੇ। ਤਾਂ ਜੋ ਵੀ ਕੋਈ ਸਕੀਮ ਆਉਂਦੀ ਹੈ ਜਾਂ ਕਿਸੇ ਵੀ ਕੰਪਨੀ ਨੂੰ ਕੋਈ ਵੀ ਲੇਬਰ ਦੀ ਜ਼ਰੂਰਤ ਪੈਂਦੀ ਹੈ, ਤਾਂ ਤੁਹਾਡੇ ਉਹਦੇ ਤੱਕ, ਮਤਲਬ ਕਹਿਣ ਦਾ ਭਾਵ ਤੁਹਾਡੇ ਤੱਕ ਉਹਨਾਂ ਦੀ ਪਹੁੰਚ ਹੋਵੇਗੀ, ਤਾਂ ਤੁਹਾਨੂੰ ਉਹਦੇ ਨਾਲ ਮਤਲਬ ਕਿ ਕੰਟੈਕਟ ਹੋ ਜਾਵੇਗਾ। ਕਿਉਂਕਿ ਈ ਸ਼ਰਮ ਕਾਰਡ ਜਦੋਂ ਅਪਲਾਈ ਕਰਦੇ ਆ ਤਾਂ ਉਹਦੇ ਵਿੱਚ ਤੁਹਾਡਾ ਹੁਨਰ ਵੀ ਪੁੱਛਿਆ ਜਾਂਦਾ ਹੈ, ਤੁਸੀਂ ਕੀ ਕੰਮ ਕਰਦੇ ਹੋ ਉਹ ਵੀ ਪੁੱਛਿਆ ਜਾਂਦਾ, ਤੁਹਾਡਾ ਬੈਂਕ ਅਕਾਊਂਟ ਵੀ ਉਹਦੇ ਨਾਲ ਅਟੈਚ ਹੁੰਦਾ ਹੈਗਾ। ਜਦੋਂ ਕੋਈ ਸਕੀਮ ਪਾਵੇਗੀ, ਸਰਕਾਰ ਦੀ ਸਕੀਮ ਆਵੇਗੀ, ਜਦੋਂ ਕੋਈ ਪੈਸੇ ਪਾਉਣੇ ਹੋਣਗੇ ਤਾਂ ਤੁਹਾਡੇ ਖਾਤੇ ਵਿੱਚ ਆ ਜਾਣਗੇ, ਜਾਂ ਕਿਸੇ ਕੰਪਨੀ ਨੂੰ ਕੋਈ ਜ਼ਰੂਰਤ ਹੈਗੀ ਲੇਬਰ ਦੀ ਤਾਂ ਉਹ ਵੀ ਸੰਪਰਕ ਕਰ ਸਕਦੀ ਹੈ। ਠੀਕ ਹੈ ਜੀ ਦੋਸਤੋ, ਇਹੀ ਤੁਹਾਡੇ ਲਈ ਜਾਣਕਾਰੀ ਲੈ ਕੇ ਆਏ ਸੀਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।